Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਕੁਝ ਮਸਲੇ, ਕੁਝ ਗੱਲਾਂ ਬਾਤਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਕੈਨੇਡਾ ਦੇ ਲਿਬਰਲ ਪਾਰਟੀ ਦੀ ਜਿੱਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਕੈਲੀਫੋਰਨੀਆ ਦੇ ਵਿੱਚ ਨਵੀਆਂ ਲਾਇਸੈਂਸ ਪਲੇਟਾਂ ਆ ਜਾਣੀਆਂ ਜਲਦੀ। ਤੀਜੀ ਗੱਲਬਾਤ ਕਰਨੀ ਹੈ ਗੈਸ ਕਾਰਾਂ ਸੰਬੰਧੀ, ਕੈਲੀਫੋਰਨੀਆ ਦੇ ਵਿੱਚ ਰੌਲਾ ਰੱਪਾ ਪੈ ਰਿਹਾ, ਐਫ ਬੀ ਆਈ ਦੁਆਰਾ ਲਾਈ ਡਿਟੈਕਟਰ ਟੈਸਟ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਆਖਰ ਦੇ ਵਿੱਚ ਪਲਾਸਟਿਕ ਤੇ ਸਿਹਤ ਸੰਬੰਧੀ ਜਿਹੜੀਆਂ ਸਮੱਸਿਆਵਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਕੈਨੇਡਾ ਦੇ ਵਿੱਚ ਕੱਲ੍ਹ ਇਲੈਕਸ਼ਨ ਹੋਈ ਆ, ਉਹਦੇ ਵਿੱਚ ਲਿਬਰਲ ਪਾਰਟੀ ਜਿੱਤ ਗਈ ਆ, ਪਰ ਇਹਨਾਂ ਦੀ ਮਾਈਨੋਰਿਟੀ ਸਰਕਾਰ ਬਣ ਰਹੀ ਆ, ਮੈਜੋਰਿਟੀ ਇਹਨਾਂ ਨੂੰ ਨਹੀਂ ਮਿਲੀ। ਕੰਜ਼ਰਵੇਟਿਵ ਪਾਰਟੀ ਦੀਆਂ ਸੀਟਾਂ ਵੀ ਵਧੀਆਂ ਆ, ਪਰ ਉਹਨਾਂ ਦੇ ਜਿਹੜੇ ਲੀਡਰ ਨੇ ਉਹ ਚੋਣ ਹਾਰ ਗਏ ਨੇ। ਐਨ ਡੀ ਪੀ ਦੀਆਂ ਸੀਟਾਂ ਘਟੀਆਂ ਆ, ਉਹਨਾਂ ਦੇ ਲੀਡਰ ਵੀ ਚੋਣ ਹਾਰ ਗਏ ਨੇ। ਗੱਲ ਸਿੱਧਾ ਸਿੱਧਾ ਇਹ ਆ ਕਿ ਕੈਨੇਡਾ ਦੀਆਂ ਚੋਣਾਂ ਦਾ ਅਮਰੀਕਾ ਦੇ ਨਾਲ ਕੀ ਸੰਬੰਧ ਜੁੜਦਾ, ਜਾਂ ਇਹਨਾਂ ਨਤੀਜਿਆਂ ਦਾ ਅਮਰੀਕਾ ਦੇ ਉੱਤੇ ਕੀ ਅਸਰ ਪਊਗਾ, ਜਾਂ ਅਮਰੀਕਾ ਦੇ ਵਿੱਚ ਪਹਿਲਾਂ ਆਏ ਨਤੀਜਿਆਂ ਦਾ ਕੈਨੇਡਾ ਦੀਆਂ ਚੋਣਾਂ ਦੇ ਉੱਤੇ ਕੀ ਅਸਰ ਪਿਆ। ਇਹ ਦੋਵੇਂ ਚੀਜ਼ਾਂ ਬਹੁਤ ਨੇੜਿਓਂ ਜੁੜਦੀਆਂ ਨੇ। ਪਹਿਲੀ ਗੱਲ ਤਾਂ ਕੈਨੇਡਾ ਦਾ ਜੇ ਇੱਕ ਪਾਸਿਓਂ ਦੇਖਿਆ ਜਾਵੇ ਤੇ ਇਹ ਇਕੋਨਮੀ ਐਡੀ ਛੋਟੀ ਹੈ ਅਮਰੀਕਾ ਦੀ ਇਕੋਨਮੀ ਸਾਹਮਣੇ, ਇਹਦਾ ਕੋਈ ਵੱਡਾ ਅਸਰ ਅਮਰੀਕਾ ਦੇ ਉੱਤੇ ਪੈਂਦਾ ਨਜ਼ਰ ਨਹੀਂ ਆ ਰਿਹਾ, ਚਾਹੇ ਇੱਥੇ ਕੰਜ਼ਰਵੇਟਿਵ ਜਿੱਤਦੇ ਤੇ ਚਾਹੇ ਇੱਥੇ ਲਿਬਰਲ ਜਿੱਤੇ ਆ। ਪਰ ਜਦੋਂ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਕਹਿੰਦੇ ਆ ਕਿ ਅਸੀਂ ਵਾਸ਼ਿੰਗਟਨ ਡੀਸੀ ਨਾਲੋਂ ਦੋ ਹਜ਼ਾਰ ਮੀਲ ਦੂਰ ਬੈਠੇ ਹਾਂ, ਸਾਡਾ ਉਹਨਾਂ ਨਾਲ ਬਹੁਤੀ ਬਣਦੀ ਨਹੀਂ, ਤੁਸੀਂ ਸਾਡੇ ਆਓ ਇੱਥੇ ਦੀ ਟੂਰਿਜ਼ਮ ਦੇ ਲਈ, ਇਕੋਨਮੀ ਦੇ ਲਈ, ਤੇ ਇਹਦਾ ਮਤਲਬ ਲੱਗਦਾ ਹੈ ਕਿ ਇਕੋਨਮੀ ਦੇ ਉੱਤੇ ਫਰਕ ਕੈਨੇਡਾ ਦੇ ਨਾਲ ਵੀ ਅਮਰੀਕਾ ਦੇ ਉੱਤੇ ਬਹੁਤ ਪੈਂਦਾ। ਜਿਹੜੀ ਲਿਬਰਲ ਦੀ ਜਿੱਤ ਹੋਈ ਹੈ ਇੱਥੇ, ਜਿਸ ਦਿਨ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਅਮਰੀਕਾ ਦੇ ਵਿੱਚ, ਉਸ ਦਿਨ ਸਮੀਕਰਨ ਇਹ ਸੀ ਕਿ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ, ਜਿਹੜੀ ਕਿ ਲਗਭਗ ਅਮਰੀਕਾ ਦੀ ਰਿਪਬਲਿਕਨ ਪਾਰਟੀ ਵਰਗੀ ਹੈ, ਇਹਨਾਂ ਦੇ ਵਿਚਾਰ ਲਗਭਗ ਨੇੜੇ ਤੇੜੇ ਆ ਇੱਕ ਦੂਜੇ ਦੇ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਅਮਰੀਕਾ ਦੀ ਡੈਮੋਕ੍ਰੈਟ ਪਾਰਟੀ ਕੈਨੇਡਾ ਦੀ ਲਿਬਰਲ ਪਾਰਟੀ ਦੇ ਨੇੜੇ ਤੇੜੇ ਵਿਚਾਰ ਰੱਖਦੀ ਆ। ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਸੀ, ਉਦਣ ਇੱਥੇ ਕੰਜ਼ਰਵੇਟਿਵ ਪਾਰਟੀ ਨੂੰ ਦੋ ਸੌ ਦਸ ਸੀਟਾਂ ਆਉਂਦੀਆਂ ਸੀ, ਇੱਕ ਸੌ ਬਹੱਤਰ ਜਿੱਤਣ ਨੂੰ ਚਾਹੀਦੀਆਂ, ਦੋ ਸੌ ਦਸ। ਜਿਹੜੀ ਲਿਬਰਲ ਅੱਜ ਇੱਕ ਸੌ ਅਠਾਹਠ ਸੀਟਾਂ ਲੈ ਕੇ ਗਈ ਹੈ, ਇਹਨੂੰ ਸਿਰਫ ਪਚਵੰਜਾ ਸੀਟਾਂ ਮਿਲਦੀਆਂ ਸੀ। ਅਮਰੀਕਾ ਦੇ ਵਿੱਚ ਸੱਤਾ ਬਦਲ ਗਈ, ਜੋ ਬਾਈਡਨ ਚਲੇ ਗਏ, ਡੋਨਲਡ ਟਰੰਪ ਆ ਗਏ ਤੇ ਡੋਨਲਡ ਟਰੰਪ ਦੇ ਆਉਣ ਦੇ ਨਾਲ ਹੀ ਖੇਡ ਕੈਨੇਡਾ ਦੇ ਵਿੱਚ ਵੀ ਬਦਲ ਗਈ। ਇਹ ਪਤਾ ਨਹੀਂ ਕਿੱਡਾ ਕੁ ਵੱਡਾ ਫੈਕਟਰ ਹੈਗਾ ਆ ਜਾਂ ਨਹੀਂ ਹੈਗਾ, ਪਰ ਮਾਹਰ ਇਸ ਗੱਲ ਨੂੰ ਬਹੁਤ ਨੇੜਿਓਂ ਮੰਨਦੇ ਆ। ਹੋਇਆ ਇਹ, ਅਮਰੀਕਾ ਦੇ ਵਿੱਚ ਡੋਨਲਡ ਟਰੰਪ ਨੇ ਆ ਕੇ ਟੈਰਿਫ ਲਾ ਦਿੱਤੇ, ਟੈਰਿਫ ਲਾ ਕੇ ਸਾਰੀ ਦੁਨੀਆ ਤੇ ਲਾ ਦਿੱਤੇ, ਹਲਚਲ ਮਚ ਕੇ ਇਮੀਗ੍ਰੈਂਟ ਭੇਜਣੇ ਸ਼ੁਰੂ ਕਰ ਦਿੱਤੇ। ਇੱਕ ਕਿਸਮ ਦਾ ਡਰ ਪੈਦਾ ਹੋ ਗਿਆ ਲੋਕਾਂ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਨੰਬਰ ਥੱਲੇ ਆਉਣੇ ਸ਼ੁਰੂ ਹੋ ਗਏ। ਭਾਵੇਂ ਇੱਧਰ ਲੀਡਰ ਜਸਟਿਨ ਟਰੂਡੋ ਵੀ ਬਦਲੇ, ਮਾਰਕ ਕਾਰਨੀ ਆ ਗਿਆ, ਹੋਰ ਵੀ ਫੈਕਟਰ ਸੀਗੇ, ਪਰ ਸਭ ਤੋਂ ਵੱਡਾ ਫੈਕਟਰ ਇੱਕ ਜਿਹੜਾ ਆ ਪੋਲੀਟੀਕਲ ਮਾਹਰ ਮੰਨਦੇ ਆ, ਉਹ ਇਹ ਸੀਗਾ ਕਿ ਇੱਧਰਲੇ ਪਾਸਿਓਂ ਫਰਕ ਜਿਹੜਾ ਆ ਉਹ ਵਧਣਾ ਸ਼ੁਰੂ ਹੋ ਗਿਆ, ਕੰਜ਼ਰਵੇਟਿਵ ਪਾਰਟੀ ਥੱਲੇ ਆਉਣ ਲੱਗ ਪਈ, ਲਿਬਰਲ ਉੱਪਰ ਜਾਣ ਲੱਗ ਪਿਆ। ਉਹਦਾ ਕਾਰਨ ਇਹ ਆ ਕਿ ਲੋਕਾਂ ਨੂੰ ਡਰ ਲੱਗਣ ਲੱਗ ਪਿਆ ਇਸ ਗੱਲ ਦਾ ਵੀ ਜੇ ਟਰੰਪ ਵਰਗੀ ਸੋਚ ਵਾਲੇ ਬੰਦੇ ਕੈਨੇਡਾ ਦੇ ਵਿੱਚ ਆ ਗਏ, ਨੁਕਸਾਨ ਵੱਧ ਹੋਊਗਾ, ਜਾਂ ਟਰੰਪ ਦੇ ਟੈਰਿਫ ਕਰਕੇ। ਜਦੋਂ ਟਰੰਪ, ਰਾਸ਼ਟਰਪਤੀ ਟਰੰਪ ਕੈਨੇਡਾ ਨੂੰ ਆਪਣੀ ਇਕਵੰਜਵੀਂ ਸਟੇਟ ਕਹਿੰਦਾ ਤਾਂ ਕੈਨੇਡਾ ਦਾ ਨੈਸ਼ਨਲਿਜ਼ਮ ਵੱਧਦਾ। ਨੈਸ਼ਨਲਿਜ਼ਮ ਮਤਲਬ ਇਹ ਆ ਲੋਕਾਂ ਨੂੰ ਗੁੱਸਾ ਲੱਗਦਾ ਕਿ ਸਾਨੂੰ ਸਾਡੇ ਦੇਸ਼ ਨੂੰ ਗਲਤ ਕਿਉਂ ਕਿਹਾ ਜਾ ਰਿਹਾ। ਉਹ ਜਿਹੜਾ ਗੁੱਸਾ ਸੀ ਲੋਕਾਂ ਦਾ, ਉਹ ਫਿਰ ਉਸ ਪਾਸੇ ਨਿਕਲਿਆ ਜਿਹੜੇ ਟਰੰਪ ਦੀ ਸੋਚ ਨਾਲ, ਉਹਨਾਂ ਦੇ ਵਿਚਾਰਧਾਰਾ ਨਾਲ ਮਿਲਦੀ ਇੱਧਰ ਵਿਚਾਰਾਂ ਵਾਲੀ ਪਾਰਟੀ ਸੀ ਕੰਜ਼ਰਵੇਟਿਵ, ਲੋਕ ਉਹਦੇ ਉਲਟ ਹੋਣਾ ਸ਼ੁਰੂ ਹੋ ਗਏ। ਹਾਲਾਂਕਿ ਕੰਜ਼ਰਵੇਟਿਵ ਦੀਆਂ ਆਪਣੀਆਂ ਸੀਟਾਂ ਵਧੀਆਂ, ਪਰ ਜਿਹੜੀ ਉਹ ਦੋ ਸੌ ਸੀਟ ਉਧਰਲੇ ਪਾਸੇ ਦੱਸਦੇ ਸੀ ਉਹ ਘਟ ਗਈ। ਇਸ ਚੱਕਰ ਦੇ ਵਿੱਚ ਕੈਨੇਡਾ ਦੇ ਵਿੱਚ ਲਿਬਰਲ ਨੂੰ ਲੋਕਾਂ ਨੇ ਮੈਜੋਰਿਟੀ ਦੇ ਦਿੱਤੀ ਤੇ ਉਹ ਤਿਹੱਤਰ ਲੱਖ ਲੋਕਾਂ ਨੇ ਐਡਵਾਂਸ ਪੋਲ ਪਾਈ ਕੈਨੇਡਾ ਦੇ ਵਿੱਚ। ਜਦੋਂ ਕਿਸੇ ਥਾਂ ਦੇ ਉੱਤੇ ਵੱਧ ਵੋਟਾਂ ਲੋਕ ਪਾਉਣ ਨਿਕਲਦੇ ਆ ਤਾਂ ਆਮ ਤੌਰ ਦੇ ਉੱਤੇ ਸਰਕਾਰ ਦੇ ਵਿਰੋਧ 'ਚ ਨਿਕਲਦੇ ਆ। ਜੇਕਰ ਲੋਕ ਸਰਕਾਰ ਤੋਂ ਖੁਸ਼ ਆ ਉਸੇ ਪਾਰਟੀ ਦੀ ਜਿਹਦੀ ਸਰਕਾਰ ਹੈਗੀ ਆ, ਅੱਗੇ ਵੀ ਉਹਨੇ ਜਿੱਤਣਾ ਹੋਵੇ ਤਾਂ ਵੋਟਾਂ ਘੱਟ ਪੈਂਦੀਆਂ। ਜੇ ਐਡਵਾਂਸ ਪੋਲਿੰਗ ਜ਼ਿਆਦਾ ਹੋ ਜਾਵੇ, ਲੋਕ ਵੱਧ ਚੜ੍ਹ ਕੇ ਵੋਟਾਂ ਪਾਉਣ, ਤੇ ਇਹਦਾ ਮਤਲਬ ਇਹ ਹੁੰਦਾ ਲੋਕ ਬਦਲਾਅ ਚਾਹੁੰਦੇ ਆ, ਲੋਕ ਚੇਂਜ ਕਰਨਾ ਚਾਹੁੰਦੇ ਆ। ਇੱਥੇ ਲੋਕਾਂ ਨੇ ਵੋਟਾਂ ਵੱਧ ਚੜ੍ਹ ਕੇ ਪਾਈਆਂ, ਪਰ ਉਹ ਬਦਲਾਅ ਨਹੀਂ ਸੀ ਚਾਹੁੰਦੇ। ਉਹ ਅਸਲ ਦੇ ਵਿੱਚ ਜਿਹੜਾ ਇੱਕ ਨੈਸ਼ਨਲਿਜ਼ਮ ਸੀ, ਜਿਹੜਾ ਰਾਸ਼ਟਰਵਾਦ ਦੀ ਭਾਵਨਾ ਸੀ ਲੋਕਾਂ ਦੇ ਵਿੱਚ, ਉਹ ਭਰੀ ਸੀ ਵੀ ਅਸੀਂ ਵੋਟ ਪਾਉਣੀ ਆ, ਕੈਨੇਡਾ ਨੂੰ ਬਚਾਉਣਾ ਹੈ, ਤੇ ਵੋਟ ਉਹਨਾਂ ਨੇ ਉਸ ਸੋਚ ਤੋਂ ਦੂਜੇ ਪਾਸੇ ਪਾਈ ਜਿਹੜੀ ਟਰੰਪ ਦੇ ਨਾਲ ਮਿਲਦੀ ਸੀ। ਰਾਸ਼ਟਰਪਤੀ ਟਰੰਪ ਦਾ ਆਉਣਾ, ਉਹਨਾਂ ਦਾ ਟੈਰਿਫ ਲਾਉਣਾ, ਉਹਨਾਂ ਦਾ ਕੈਨੇਡਾ ਨੂੰ ਇਕਵੰਜਵੀਂ ਸਟੇਟ ਕਹਿਣਾ ਔਰ ਇਲੈਕਸ਼ਨ ਵਾਲੇ ਦਿਨ ਕਿਹਾ ਉਹਨਾਂ ਨੇ, ਇਹ ਸਾਰੀਆਂ ਗੱਲਾਂ ਨੇ ਇੱਥੇ ਲਿਬਰਲ ਦੀ ਜਿੱਤ ਦੇ ਵਿੱਚ ਸਹਾਇਤਾ ਕੀਤੀ ਹੈ। ਸੋ ਜਿਹੜਾ ਇੱਕ ਐਂਟੀ ਟਰੰਪ ਐਂਗਰ ਸੀ, ਟਰੰਪ ਦੇ ਵਿਰੋਧ ਦਾ ਗੁੱਸਾ ਸੀ ਜਿਹੜਾ, ਹਾਲਾਂਕਿ ਜਿੱਦਣ ਟਰੰਪ ਅਮਰੀਕਾ ਵਿੱਚ ਜਿੱਤਦੇ ਆ ਲੋਕ ਜ਼ਿਆਦਾ ਉਹਨਾਂ ਦੇ ਹੱਕ 'ਚ ਸੀ, ਪਰ ਹੁਣ ਉਹ ਜਿਹੜੀ ਅਪਰੂਵਲ ਰੇਟ ਆ ਉਹ ਥੱਲੇ ਆ ਰਿਹਾ। ਦੂਜੀ ਗੱਲ, ਮਾਰਕ ਕਾਰਨੀ ਇੱਥੇ ਸਾਬਕਾ ਸੈਂਟਰਲ ਬੈਂਕ ਦੇ ਇਹ ਹੈਗੇ ਨੇ, ਬੈਂਕਰ ਨੇ, ਸੈਂਟਰਲ ਬੈਂਕਰ ਨੇ, ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ ਆ, ਬੈਂਕ ਆਫ ਇੰਗਲੈਂਡ ਦੇ ਉੱਧਰ ਗਵਰਨਰ ਰਹੇ ਆ, ਹੋਰ ਇੱਦਾਂ ਦੇ ਮਹੱਤਵਪੂਰਨ ਅਹੁਦਿਆਂ 'ਤੇ ਰਹੇ ਆ। ਲੋਕਾਂ ਨੂੰ ਇਹ ਲੱਗਿਆ ਵੀ ਇਹ ਇਕੋਨੋਮਿਸਟ ਨੇ, ਇਹ ਅਰਥ ਸ਼ਾਸਤਰੀ ਨੇ, ਇਹ ਆ ਟੈਰਿਫ ਵਾਲੇ ਰੌਲੇ ਗੋਲੇ ਨੂੰ ਕਿੰਨਾ ਟੈਕਸ ਲਾਉਣਾ, ਕਿਹ 'ਤੇ ਲਾਉਣਾ, ਕੀ ਕਰਨਾ, ਇਹਨੂੰ ਜ਼ਿਆਦਾ ਚੰਗੀ ਤਰ੍ਹਾਂ ਹੈਂਡਲ ਕਰ ਸਕਦੇ ਆ। ਉਹਦੇ ਵਿੱਚ ਫਿਰ ਅਮਰੀਕਾ ਜਿਹੜਾ ਵੱਡਾ ਰੋਲ ਪਲੇ ਕਰ ਰਿਹਾ, ਅਮਰੀਕਾ ਟੈਰਿਫ ਲਾ ਰਿਹਾ, ਉਹਦੇ ਤੋਂ ਬਚਣ ਦੇ ਲਈ ਲੋਕਾਂ ਨੂੰ ਜਿਹੜਾ ਰਾਹ ਲੱਭਦਾ ਉਹ ਮਾਰਕ ਕਾਰਨੀ ਲੱਭਦਾ ਤੇ ਲੋਕ ਇੱਧਰਲੇ ਪਾਸੇ ਚਲੇ ਜਾਂਦੇ ਆ। ਪੀਅਰ ਪੋਲੀਏਵ ਆਪਣੀ ਸੀਟ ਹਾਰ ਗਿਆ, ਜਿੱਦਾਂ ਮੈਂ ਪਹਿਲਾਂ ਦੱਸਿਆ, ਇਕਤਾਲੀ ਪਰਸੈਂਟ ਦੇ ਨੇੜੇ ਉਹਨਾਂ ਦਾ ਵੋਟ ਸ਼ੇਅਰ ਆ। ਇਲੈਕਸ਼ਨ ਨੇ ਬਹੁਤ ਕੈਨੇਡਾ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੱਸਿਆ, ਯੰਗ ਵੋਟਰਸ ਜਿਹੜੇ ਨੇ ਇਹਨਾਂ ਨੇ ਕੰਜ਼ਰਵੇਟਿਵ ਦੀ ਸਪੋਰਟ ਕਰਦੇ ਸੀ। ਸੋ ਇਸ ਵੇਲੇ ਇਹ ਅਠਾਰਾਂ ਪਰਸੈਂਟ ਤੋਂ ਛੇ ਪਰਸੈਂਟ ਦੇ ਉੱਤੇ ਐਨਡੀਪੀ ਆ ਗਈ ਹੈ, ਥੱਲੇ ਚਲੇ ਗਏ। ਜਿਹੜੀਆਂ ਗ੍ਰੀਨ ਪਾਰਟੀ ਆ ਉਹ ਸੀਟ ਲੈ ਕੇ ਗਈ ਆ। ਇਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜਿਹੜੀਆਂ ਭਾਵੇਂ ਬਹੁਤ ਸਾਰੀਆਂ ਪਾਰਟੀਆਂ ਨੇ, ਪਰ ਮੁਕਾਬਲਾ ਦੋ ਪਾਰਟੀਆਂ ਦੇ ਵਿੱਚ ਹੀ ਸੀ ਤੇ ਦੋ ਪਾਰਟੀਆਂ ਨੂੰ ਜੇਕਰ ਅਮਰੀਕਾ ਦੀਆਂ ਪਾਰਟੀਆਂ ਨਾਲ ਮਿਲ ਕੇ ਦੇਖਿਆ ਜਾਵੇ ਤੇ ਇੱਕ ਰਿਪਬਲਿਕਨ ਸੀ ਜਾਣੀ ਕਿ ਕੰਜ਼ਰਵੇਟਿਵ ਸੀ, ਦੂਜੇ ਡੈਮੋਕ੍ਰੈਟ ਸੀ ਜਾਣੀ ਕਿ ਲਿਬਰਲ ਸੀ। ਲੋਕਾਂ ਨੇ ਟਰੰਪ ਦੇ ਵਿਰੋਧ ਕਰਨ ਦੇ ਲਈ ਇੱਕ ਫੈਕਟਰ, ਹਾਲਾਂਕਿ ਹੋਰ ਵੀ ਬਹੁਤ ਸਾਰੇ ਫੈਕਟਰ ਨੇ ਲਿਬਰਲ ਦੀ ਜਿੱਤ ਦੇ ਵਿੱਚ, ਪਰ ਇੱਕ ਫੈਕਟਰ ਇਹ ਮੰਨਿਆ ਜਾ ਰਿਹਾ ਕਿ ਇਹਨੇ ਇੱਕ ਵੱਡਾ ਰੋਲ ਪਲੇ ਕੀਤਾ। ਉਹ ਫੈਕਟਰ ਇਸ ਕਰਕੇ ਆ ਕਿ ਜਦੋਂ ਟਰੰਪ ਟੈਰਿਫ ਲਾਉਂਦੇ ਆ, ਉਸੇ ਵੇਲੇ ਕੰਜ਼ਰਵੇਟਿਵ ਥੱਲੇ ਆਉਣਾ ਸ਼ੁਰੂ ਹੋ ਜਾਂਦੇ ਆ ਤੇ ਉਸੇ ਵੇਲੇ ਜਿਹੜੇ ਪੋਲਸ ਦੇ ਵਿੱਚ ਆ ਉਹ ਲਿਬਰਲ ਉੱਤੇ ਜਾਣਾ ਸ਼ੁਰੂ ਹੋ ਜਾਂਦੇ ਆ। ਅਗਲੀ ਗੱਲਬਾਤ ਕੈਲੀਫੋਰਨੀਆ ਦੇ ਵਿੱਚ ਲਾਇਸੈਂਸ ਪਲੇਟ ਨੰਬਰਾਂ ਬਾਰੇ ਆ। ਕਾਰਾਂ ਦੇ ਜਿਹੜੇ ਤੁਹਾਨੂੰ ਪਤਾ ਕਿ ਵਹੀਕਲ ਦੇ ਨੰਬਰ ਦਿੱਤੇ ਜਾਂਦੇ, ਇੱਕ ਯੂਨੀਕ ਨੰਬਰ ਹੁੰਦਾ, ਉਸੇ ਵਹੀਕਲ ਦਾ ਹੁੰਦਾ, ਹੋਰ ਕਿਸੇ ਦਾ ਨਹੀਂ ਹੁੰਦਾ। ਇਹ ਜਿਹੜੇ ਇਸ ਵੇਲੇ ਲਾਇਸੈਂਸ ਪਲੇਟ ਆ, ਇਹ ਫਾਰਮੈਟ ਐਕਸਪਾਇਰ ਹੋ ਗਿਆ। ਐਕਸਪਾਇਰ ਇੱਦਾਂ ਹੋ ਗਿਆ ਕਿ ਇਹਦੇ ਵਿੱਚ ਤਿੰਨ ਲੈਟਰਸ ਹੁੰਦੇ ਆ ਜਿਹੜੇ ਇਹਦੇ ਵਿੱਚ ਪਹਿਲਾਂ ਇੱਕ ਨੰਬਰ ਹੁੰਦਾ। ਕੈਲੀਫੋਰਨੀਆ ਦੀ ਕੋਈ ਵੀ ਲਾਇਸੈਂਸ ਪਲੇਟ ਪੜ੍ਹ ਲਓ, ਇੱਕ ਨੰਬਰ ਹੋਊਗਾ, ਫਿਰ ਤਿੰਨ ਲੈਟਰ ਹੁੰਦੇ ਆ ਤੇ ਫਿਰ ਜਿਹੜੇ ਉਹਦੇ ਤੋਂ ਬਾਅਦ ਤਿੰਨ ਨੰਬਰ ਹੁੰਦੇ। ਮੰਨ ਲਓ ਕਿਸੇ ਦੀ ਲਾਇਸੈਂਸ ਪਲੇਟ ਦਾ ਨੰਬਰ ਆ ਇੱਕ A B C, ਪਹਿਲਾਂ ਇੱਕ ਨੰਬਰ ਹੋ ਗਿਆ, ਫਿਰ ਤਿੰਨ ਲੈਟਰ ਹੋ ਗਏ, ਅੱਖਰ ਹੋ ਗਏ A B C, ਫਿਰ ਤਿੰਨ ਨੰਬਰ ਹੋ ਗਏ ਦੋ ਤਿੰਨ ਚਾਰ, ਇੱਕ A B C ਦੋ ਤਿੰਨ ਚਾਰ ਨੰਬਰ ਹੋ ਗਿਆ। ਹੁਣ ਅਗਲੀ ਜਿਹੜੀ ਲਾਇਸੈਂਸ ਪਲੇਟ ਉਹ ਇਹਦੇ ਨਾਲੋਂ ਵੱਖਰੀ ਹੋਊਗੀ, ਉਹਦੇ ਵਿੱਚ ਹੋ ਸਕਦਾ ਨੰਬਰ ਹੋਵੇ ਕਿ ਇੱਕ A B C ਦੋ ਤਿੰਨ ਚਾਰ ਦੀ ਜਗ੍ਹਾ ਦੇ ਉੱਤੇ ਉੱਥੇ ਪੰਜ ਹੋ ਜੇ, ਇੱਦਾਂ ਹੀ ਛੇ ਹੋ ਜੇ। ਇੱਦਾਂ ਕਰਦੇ ਕਰਦੇ ਜਦੋਂ ਸਾਰੇ ਨੰਬਰ ਫਿਰ ਤਿੰਨ ਵਾਲਾ ਚੇਂਜ ਹੋਇਆ, ਫਿਰ ਦੋ ਵਾਲਾ, ਫਿਰ A B C ਦੀ ਜਗ੍ਹਾ ਦੇ ਉੱਤੇ A B D ਹੋ ਗਿਆ, ਫਿਰ ਇੱਦਾਂ। ਹੁਣ ਹੋਇਆ ਇਹ ਕੈਲੀਫੋਰਨੀਆ ਦੇ ਵਿੱਚ ਸਾਰੇ ਨੰਬਰ ਮੁੱਕ ਗਏ। ਇਹ ਫਾਰਮੈਟ ਜਿਹੜਾ ਆ ਉੱਨੀ ਸੌ ਅੱਸੀ 'ਚ ਸ਼ੁਰੂ ਕੀਤਾ ਸੀ, ਪੰਤਾਲੀ ਸਾਲਾਂ 'ਚ ਸਾਰੇ ਨੰਬਰ ਮੁੱਕ ਗਏ ਜਿੰਨੇ ਯੂਜ਼ ਕੀਤੇ ਜਾਂਦੇ ਸੀ, ਜਿੰਨੇ ਇਹਦੇ ਬਣ ਸਕਦੇ ਸੀ। ਮੰਨ ਲਓ ਇਹਦੇ ਜੋੜ ਹੀ ਆ, ਪਹਿਲਾਂ ਇੱਕ ਦੇ ਨਾਲ ਚਾਰੇ ਚੱਲਣੇ ਆ, ਫਿਰ ਦੋ ਦੇ ਨਾਲ ਸਾਰੇ ਚੱਲਣੇ ਆ। ਸੋ ਇਹ ਲਗਭਗ ਪੰਤਾਲੀ ਸਾਲਾਂ ਦੇ ਵਿੱਚ ਜਿੰਨੇ ਕੰਬੀ ਜਿੰਨੇ ਪੋਸੀਬਲ ਕੰਬੀਨੇਸ਼ਨ ਹੋ ਸਕਦੇ ਸੀ ਇਹਨਾਂ ਨੰਬਰਾਂ ਦੇ, ਉਹ ਸਾਰੇ ਹੀ ਖਤਮ ਹੋ ਗਏ। ਤੇ ਹੁਣ ਡਿਪਾਰਟਮੈਂਟ ਆਫ ਮੋਟਰ ਵਹੀਕਲ ਜਿਹੜਾ ਡੀ ਐਮ ਵੀ ਹੈਗਾ ਆ, ਉਹਨੇ ਇਹ ਕਿਹਾ ਆ ਕਿ ਹੁਣ ਜਿਹੜਾ ਆ ਇਹ ਅਗਲੇ ਸਾਲ ਅਗਲਾ ਫਾਰਮੈਟ ਚਾਹੀਦਾ, ਕੁਛ ਹੋਰ ਚਾਹੀਦਾ ਜਿਹਦੇ ਵਿੱਚ ਇਹ ਤਬਦੀਲੀ ਹੋਵੇ। ਹੁਣ ਜਿਹੜਾ ਨਵਾਂ ਫਾਰਮੈਟ ਹੋਊਗਾ ਉਹ ਪੁਰਾਣੇ ਨੂੰ ਫਲਿੱਪ ਕਰ ਦੇਣਾ ਇਹਨਾਂ ਨੇ, ਉਲਟਾ ਕਰ ਦੇਣਾ। ਸੋ ਇਹਦੇ ਵਿੱਚ ਕੀ ਹੋਊਗਾ ਕਿ ਪਹਿਲਾਂ ਪਹਿਲਾਂ ਕੀ ਸੀ ਕਿ ਪਹਿਲਾਂ ਇੱਕ ਨੰਬਰ ਸੀ, ਤਿੰਨ ਲੈਟਰ ਸੀ, ਫਿਰ ਤਿੰਨ ਨੰਬਰ ਸੀ। ਹੁਣ ਉਹਨਾਂ ਨੇ ਕਰ ਦਿੱਤਾ ਕਿ ਪਹਿਲਾਂ ਜਿਹੜਾ ਆ ਤਿੰਨ ਨੰਬਰ ਹੋਣਗੇ, ਇੱਕ ਦੋ ਤਿੰਨ, ਫਿਰ ਤਿੰਨ ਲੈਟਰ ਹੋਣਗੇ A B C, ਤੇ ਫਿਰ ਇੱਕ ਜਿਹੜਾ ਆ ਉਹ ਨੰਬਰ ਹੋਊਗਾ ਕਿ ਇੱਕ ਦੋ ਤਿੰਨ A B C ਚਾਰ। ਇਹ ਇੱਕ ਪੈਟਰਨ ਆ। ਹੁਣ ਜਿਹੜੀਆਂ ਨੰਬਰ ਲਾਇਸੈਂਸ ਪਲੇਟਾਂ ਆਉਣੀਆਂ ਉਹ ਇਸ ਪੈਟਰਨ ਦੇ ਉੱਤੇ ਆਉਣੀਆਂ। ਨਵੀਆਂ ਪਲੇਟਸ ਐਕਸਪੈਕਟ ਕੀਤੀਆਂ ਜਾ ਰਹੀਆਂ ਕਿ ਛੱਬੀ ਦੇ ਵਿੱਚ ਆ ਜਾਣਗੀਆਂ।
ਐਕਸਾਈਟਮੈਂਟ ਵੀ ਆ, ਜਿਨ੍ਹਾਂ ਨੂੰ ਮਤਲਬ ਪੁਰਾਣਾ ਸਟਾਈਲ ਸਟਾਈਲ ਚਿਰ ਦਾ ਹੋ ਗਿਆ, ਉਹ ਹੁਣ ਇਹਨੂੰ ਚੇਂਜ ਕਰ ਚੇਂਜ ਕਰਨਗੇ। ਤੇ ਜਿਹੜੇ ਔਰ ਕੁਦਰਤੀ ਆ ਵੀ ਨੰਬਰ ਜਿੱਦਾਂ ਨੌਂ Z Z Z ਨੌਂ ਨੌਂ ਨੌਂ, ਇਹ ਆਖਰੀ ਨੰਬਰ ਹੋਊਗਾ ਪੁਰਾਣੇ ਸਟਾਈਲ ਦਾ। ਸੋ ਜਿਹੜਾ ਉਹ ਇੱਕ ਲਾਸਟ ਨੰਬਰ ਕੌਣ ਲੈਂਦਾ, ਇਹ ਵੀ ਕਮਾਲ ਦੀ ਗੱਲ ਹੋਊਗੀ। ਨਵਾਂ ਸਿਸਟਮ ਜਿਹੜਾ ਉਹ ਤੁਹਾਨੂੰ ਜ਼ਿਆਦਾ ਕੰਬੀਨੇਸ਼ਨ ਦਊਗਾ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਜਿਹੜੀਆਂ ਕਾਰਾਂ ਨੇ ਉਹ ਬਹੁਤ ਪਿਛਲੇ ਸਮੇਂ ਦੇ ਵਿੱਚ ਗਰੋ ਕੀਤੀਆਂ ਨੇ। ਇਹ ਚੇਂਜ, ਔਰ ਇੱਥੇ ਗੱਲ ਧਿਆਨ ਦੇਣ ਵਾਲੀ ਆ, ਸਿਰਫ ਪਲੇਟ ਨੰਬਰ ਸਿਸਟਮ ਦੇ ਜਾਂ ਉਹਦੇ ਸਿਸਟਮ ਦੀ ਸਟਾਈਲ ਦੇ ਵਿੱਚ ਚੇਂਜ ਆ, ਕਿਉਂਕਿ ਨੰਬਰ ਸਾਰੇ ਖਤਮ ਹੋ ਗਏ ਆ ਤੇ ਨਾ ਕਿ ਇਹ ਰਜਿਸਟ੍ਰੇਸ਼ਨ ਰੂਲ ਦੇ ਵਿੱਚ ਜਾਂ ਲੋਕ ਪਲੇਟ ਕਿੱਦਾਂ ਲੈਂਦੇ ਆ ਉਹਦੇ ਵਿੱਚ ਕੋਈ ਤਬਦੀਲੀ ਆ, ਉਸ ਕਿਸਮ ਦੀ ਗੱਲਬਾਤ ਨਹੀਂ ਹੈ। ਅਗਲੀ ਖਬਰ ਵੀ ਕੈਲੀਫੋਰਨੀਆ ਦੇ ਵਿੱਚ ਕਾਰਾਂ ਬਾਰੇ ਆ। ਕੈਲੀਫੋਰਨੀਆ ਦੇ ਵਿੱਚ ਬਹੁਤ ਸਾਰੀਆਂ ਕਾਰ ਕੰਪਨੀਆਂ ਇਕੱਠੀਆਂ ਹੋਈਆਂ ਤੇ ਇਹ ਇਲੈਕਟ੍ਰਿਕ ਵਹੀਕਲ ਵਾਲੇ ਰੌਲਾ ਪਾ ਰਹੀਆਂ। ਬਹੁਤ ਸਾਰੀਆਂ ਕਾਰ ਕੰਪਨੀਆਂ ਇਨਵੈਸਟ ਕਰ ਰਹੀਆਂ ਇਸ ਵੇਲੇ। ਆਪਾਂ ਜਾਣਦੇ ਹਾਂ ਕਿ ਇਲੈਕਟ੍ਰਿਕ ਵਹੀਕਲਸ ਦੇ ਵਿੱਚ, ਈਵੀਜ਼ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਹਾਂ, ਪਰ ਉਹਨਾਂ ਦੀ ਚਿੰਤਾ ਕੈਲੀਫੋਰਨੀਆ ਦੇ ਇਸ ਪਲਾਨ ਦੇ ਉੱਤੇ ਆ, ਜਿਸ ਪਲਾਨ ਦੇ ਤਹਿਤ ਇਹ ਕਿਹਾ ਗਿਆ ਕਿ ਨਵੀਆਂ ਗੈਸ ਵਾਲੀਆਂ ਕਾਰਾਂ, ਆਹ ਪੈਟਰੋਲ ਵਾਲੀਆਂ ਕਾਰਾਂ ਦੀ ਸੇਲ ਵੀਹ ਸੌ ਪੈਂਤੀ ਤੱਕ ਬੈਨ ਕਰ ਦੇਣੀ। ਪੱਚੀ ਆ ਗਿਆ, ਦਸ ਸਾਲ ਰਹਿ ਗਏ। ਹੁਣ ਇਹਦਾ ਮਤਲਬ ਇਹ ਹੈ ਕਿ ਕਾਰਾਂ ਵਿਕਣੀਆਂ ਬੰਦ ਹੋ ਜਾਣੀਆਂ ਉਦੋਂ, ਮਤਲਬ ਸੇਲ ਬੈਨ ਹੋ ਜਾਣੀ। ਇਹ ਨਹੀਂ ਕਿ ਪੈਂਤੀ ਤੋਂ ਬਾਅਦ ਗੈਸ ਵਾਲੀਆਂ ਕਾਰਾਂ ਬੰਦ ਹੋ ਜਾਣੀਆਂ। ਨਵੀਂ ਜਿਹੜੀ ਵੀ ਕਾਰ ਆਊਗੀ ਪੈਂਤੀ ਤੋਂ ਬਾਅਦ ਕੈਲੀਫੋਰਨੀਆ ਦੇ ਵਿੱਚ, ਉਹ ਇਲੈਕਟ੍ਰਿਕ ਹੋਊਗੀ, ਉਹ ਗੈਸ ਵਾਲੀ ਨਹੀਂ ਵਿਕਣੀ। ਹੁਣ ਜਿਹੜਾ ਇਹ ਇਨੀਸ਼ੀਏਟਿਵ ਆ, ਇਹਨੂੰ ਇੱਕ Advanced Clean Cars two Regulation ਕਿਹਾ ਜਾਂਦਾ ਹੈ। ਇਹ ਕਹਿੰਦਾ ਆ ਕਿ ਜਿਹੜੇ ਵੀ ਨਵੀਆਂ ਪੈਸੰਜਰਸ ਕਾਰ, ਚਾਹੇ ਟਰੱਕ ਆ ਚਾਹੇ ਐਸਯੂਵੀਜ਼ ਆ, ਕੈਲੀਫੋਰਨੀਆ ਦੇ ਵਿੱਚ ਵੇਚੇ ਜਾਣੇ ਆ, ਜ਼ੀਰੋ ਐਮਿਸ਼ਨ ਵਹੀਕਲਸ ਹੋਣਗੇ ਦੋ ਹਜ਼ਾਰ ਪੈਂਤੀ ਤੱਕ। ਜਿਹੜੇ ਵੱਡੇ ਕਾਰ ਮੇਕਰ ਨੇ, ਉਹਨਾਂ ਨੂੰ ਇੱਕ ਉਹਨਾਂ ਨੇ ਯੂਨੀਅਨ ਕਹਿ ਲਓ ਜਾਂ ਉਹਨਾਂ ਦਾ ਸੰਸਥਾ ਕਹਿ ਲਓ, ਉਹਨੂੰ ਇਹ ਕਹਿੰਦੇ ਆ Alliance for Automotive Innovation, A A I। ਇਹਦੇ ਚ ਫੋਰਡ ਵੀ ਆ, ਜਨਰਲ ਮੋਟਰਸ ਵੀ ਆ, ਇਹਦੇ ਚ ਸਟੈਲੈਂਟਿਸ ਵੀ ਆ, ਇਹਦੇ ਚ ਜਿਹੜੀ ਫੇਰ ਟੋਇਟਾ ਵੀ ਆ, ਫੋਕਸਵੈਗਨ ਆ ਤੇ ਹੁੰਡਾਈ ਆ। ਇਹ ਕਾਂਗਰਸ ਨੂੰ ਉਹਨਾਂ ਨੇ ਚਿੱਠੀ ਲਿਖੀ ਆ, ਖਾਸ ਕਰ ਹਾਊਸ ਆਫ ਰਿਪਰੈਜ਼ੈਂਟੇਟਿਵ ਨੂੰ, ਤੁਸੀਂ ਕੈਲੀਫੋਰਨੀਆ ਦੇ ਪਲਾਨ ਨੂੰ ਬਲੌਕ ਕਰ ਦਿਓ, ਇਸ ਪਲਾਨ ਨੂੰ ਰੋਕ ਦਿਓ। ਦਲੀਲ ਇਹ ਦਿੱਤੀ ਆ ਕਿ ਇਹਦੇ ਨਾਲ ਜਿਹੜਾ ਆਹ ਸੇਲ ਤੇ ਇਨਫਰਾਸਟ੍ਰਕਚਰ ਆ, ਇਨਫੀਜ਼ੀਬਲ ਆ, ਇਹ ਹੋ ਨਹੀਂ ਸਕਦਾ। ਕਿ ਇਹਦੇ ਨਾਲ ਹੋਊਗਾ ਕੀ, ਜੇ ਤੁਸੀਂ ਇਹ ਕਾਰਾਂ ਬੰਦ ਕਰ ਦਿੱਤੀਆਂ ਪੈਂਤੀ ਤੋਂ ਬਾਅਦ, ਹੁਣ ਜੇ ਪੈਂਤੀ ਦੇ ਵਿੱਚ ਨਵੀਆਂ ਕਾਰਾਂ ਦੀ ਸੇਲ ਨਹੀਂ ਹੋਣੀ ਤੇ ਲੋਕ ਬਣਾਉਣੀਆਂ ਬੰਦ ਕਰਨਗੇ ਪਹਿਲਾਂ। ਜਦੋਂ ਬੰਦ ਕਰਨਗੇ, ਇਹ ਕਾਰਾਂ ਵਿਕਣੀਆਂ ਵੀ ਬੰਦ ਹੋਣਗੀਆਂ। ਕਿਉਂ ਕੋਈ ਲਊਗਾ ਕਾਰ ਜਿਹੜੀ ਪੈਂਤੀ ਤੋਂ ਬਾਅਦ ਨਵੀਂ ਬਣਨੀ ਨਹੀਂ, ਜਿਹਦੀ ਵੈਲਿਊ ਘਟ ਜਾਣੀ? ਸੋ ਇਹਨਾਂ ਨੇ ਹੁਣ ਇਹ ਕਿਹਾ ਆ ਕਿ ਸਾਨੂੰ ਇਹਨੂੰ, ਇਸ ਪਲਾਨ ਨੂੰ ਜਿਹੜਾ ਬੰਦ ਕਰੋ, ਇਹ ਪਲਾਨ ਸਾਨੂੰ ਨਹੀਂ ਚਾਹੀਦਾ, ਇਹਦਾ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ।
ਔਰ ਜਿਹੜੇ ਹੋਊਗਾ ਕਿ ਉਹ ਕਹਿੰਦੇ ਵਹੀਕਲ ਘਟ ਜਾਣੇ ਆ, ਕੀਮਤਾਂ ਵੱਧ ਜਾਣੀਆਂ। U S House of Representative ਨੇ ਇਹਦੇ ਉੱਤੇ ਹੁਣ ਜਿਹੜਾ ਰਿਪਬਲਿਕਨ ਪ੍ਰਪੋਜ਼ਲ ਆ, ਇਹਨੂੰ ਓਵਰਟਰਨ ਕਰਨ ਦੇ ਲਈ ਇਹਦੇ ਉੱਤੇ ਇਹਨਾਂ ਨੇ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਅਪਰੂਵਲ ਦਿੱਤੀ ਸੀਗੀ ਕਿ ਕੈਲੀਫੋਰਨੀਆ ਦੇ ਇਸ ਪਲਾਨ ਨੂੰ। ਸੋ ਜਿਹੜਾ ਵੇਵੀਅਰ ਆ ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ ਦੁਆਰਾ, ਉਹ ਜਿਹੜਾ ਵੇਵੀਅਰ ਆ ਉਹਨੂੰ ਕਿਹਾ ਗਿਆ ਇਹਨਾਂ ਨੇ ਕਿ ਜਿਹਦੇ ਵਿੱਚ ਅੱਸੀ ਪਰਸੈਂਟ ਨਵੇਂ ਵਹੀਕਲ ਜਿਹੜੇ ਆ ਕੈਲੀਫੋਰਨੀਆ ਦੇ ਵਿੱਚ ਵੀਹ ਸੌ ਪੈਂਤੀ ਦੇ ਵਿੱਚ ਉਹ ਹੋਣਗੇ ਤੇ ਇਹੀ ਫਿਰ ਅਗਲੀਆਂ ਗਿਆਰਾਂ ਸਟੇਟਾਂ ਦੁਆਰਾ ਅਡਾਪਟ ਕੀਤਾ ਜਾਣਾ। ਕਾਰਾਂ ਇਲੈਕਟ੍ਰਿਕ ਹੋ ਜਾਣੀਆਂ ਇੱਕ ਦਿਨ ਸਾਰੀਆਂ, ਪਤਾ ਆ, ਪਰ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਲੱਗਦਾ ਕਿ ਪਲਾਨ ਫੀਜ਼ੀਬਲ ਨਹੀਂ, ਤੇਜ਼ੀ ਆ। ਇਹਦੇ ਉੱਤੇ ਇਹਨਾਂ ਨੇ ਹੁਣ ਕਾਂਗਰਸ ਨੂੰ ਲੈਟਰ ਲਿਖੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਇਹਦੇ ਉੱਤੇ ਫੈਸਲਾ ਕਰੂਗੀ ਕਿ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਅਗਲੀ ਗੱਲਬਾਤ ਜਿਹੜੀ ਹੈਗੀ ਆ, ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਿਹੜੀ U S national security agencies ਆ, ਜਿੱਦਾਂ ਐਫ ਬੀ ਆਈ ਆ, ਪੈਂਟਾਗਨ ਆ ਜਾਂ ਹੋਮਲੈਂਡ ਸਿਕਿਉਰਿਟੀ ਹੈਗੀ ਆ, ਉਹ ਜਿਹੜਾ ਮੀਡੀਆ ਨੂੰ ਲੀਕ ਹੋ ਰਹੀਆਂ ਚੀਜ਼ਾਂ ਉਹਦੇ ਤੇ ਸਖਤੀ ਕਰ ਰਹੇ ਆ। ਐਫ ਬੀ ਆਈ ਜਿਹਨੂੰ ਡਾਇਰੈਕਟਰ ਕਾਸ਼ ਪਟੇਲ ਲੀਡ ਕਰ ਰਹੇ ਆ, ਇਹ ਹੁਣ ਇਸ ਵੇਲੇ ਪੋਲੀਗ੍ਰਾਫ ਟੈਸਟ ਯੂਜ਼ ਕਰ ਰਹੇ ਆ। ਪੋਲੀਗ੍ਰਾਫ ਟੈਸਟ ਨੂੰ ਡਿਟੈਕਟਰ ਟੈਸਟ ਵੀ ਕਹਿੰਦੇ ਆ। ਆਮ ਤੌਰ ਦੇ ਉੱਤੇ ਜਿਹੜੇ ਲੋਕ ਮਤਲਬ ਇਹਨੂੰ ਇਹਨੂੰ ਜ਼ਿਆਦਾ ਵਰਤਿਆ ਜਾ ਰਿਹਾ ਲੋਕਾਂ ਨੂੰ ਫੜਨ ਦੇ ਲਈ ਜਿਹੜੇ ਇਨਫੋਰਮੇਸ਼ਨ ਲੀਕ ਕਰਦੇ ਆ। ਪਹਿਲਾਂ ਨਹੀਂ ਸੀ ਹੁੰਦਾ। ਪੋਲੀਗ੍ਰਾਫ ਟੈਸਟ ਮਤਲਬ ਲਾਈ ਡਿਟੈਕਟਰ ਟੈਸਟ ਜਾਂ ਜਿਹਨੂੰ ਕਹ ਲਓ ਝੂਠ ਫੜਨ ਵਾਲਾ ਟੈਸਟ। ਅਟਾਰਨੀ ਜਨਰਲ ਪੈਮ ਬੌਂਡੀ ਨੇ ਇਹ ਰੂਲ ਚੇਂਜ ਕੀਤਾ ਆ ਵੀ ਸਰਕਾਰ ਜਿਹੜੀ ਆ ਉਹ ਡਿਮਾਂਡ ਕਰ ਸਕਦੀ ਆ ਪਰਸਨਲ ਰੈਕਰਡ ਜਾਂ ਜਿਹੜੀ ਕੋ ਲੀਕ ਹੈਗੀ ਆ ਕੋਈ ਵੀ, ਭਾਵੇਂ ਨਾਨ ਕਲਾਸੀਫਾਈਡ ਹੀ ਹੋਵੇ। ਨਾਨ ਕਲਾਸੀਫਾਈਡ ਮਤਲਬ ਭਾਵੇਂ ਕੋਈ ਉਹ ਗੁਪਤ ਦਸਤਾਵੇਜ਼ ਨਾ ਵੀ ਹੋਵੇ, ਉਹਨੂੰ ਵੀ ਲੀਕ ਕਰਦੇ ਆ ਤਾਂ ਉਹਦੇ ਉੱਤੇ ਜਿਹੜਾ ਇਹ ਹੋਣਾ ਚਾਹੀਦਾ। ਹੁਣ ਕਈ ਸਰਕਾਰ ਦੇ ਵਰਕਰ ਇਹ ਕਹਿੰਦੇ ਆ ਕਿ ਉਹ ਹੁਣ ਡਰ 'ਚ ਜੀ ਰਹੇ ਆ। ਚਿੰਤਾ ਇਹ ਆ ਕਿ ਜਿਹੜਾ ਉਹਨਾਂ ਨੂੰ ਮਤਲਬ ਫਾਇਰ ਕੀਤਾ ਜਾ ਸਕਦਾ ਜਾਂ ਉਹਨਾਂ ਨੂੰ ਇਹ ਕਿਹਾ ਜਾ ਸਕਦਾ ਕਿ ਤੁਸੀਂ ਲਾਈ ਡਿਟੈਕਟਰ ਟੈਸਟ ਦਿਓ, ਜਾਂ ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਲਈ ਜਿਹੜਾ ਉਹ ਜਿਹੜੀਆਂ ਮਤਲਬ ਅੰਦਰ ਏਜੰਸੀ ਦੇ ਅੰਦਰ ਪ੍ਰੋਬਲਮਸ ਨੇ ਉਹਦੇ ਲਈ ਵਰਤਿਆ ਜਾ ਸਕਦਾ। ਪੈਂਟਾਗਨ ਦੇ ਵਿੱਚ ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਕੀਤਾ ਆ ਜਿਹੜਾ ਜ਼ਿਆਦਾ ਉਹ ਲਾਈ ਡਿਟੈਕਟਰ ਐਗਜ਼ਾਮ ਦੇ ਵੱਲ ਨੂੰ ਪੁਸ਼ ਕਰ ਰਹੇ ਆ ਤੇ ਉਹਨਾਂ ਨੂੰ ਉਹ ਜਿਹੜਾ ਸਟਾਫ ਉਹਨਾਂ ਨੇ ਫਾਇਰ ਵੀ ਕੀਤਾ, ਪਿਛਲੇ ਦਿਨਾਂ ਵਿੱਚ ਕੱਢਿਆ ਵੀ ਆ, ਜਿਨ੍ਹਾਂ ਨੇ ਕੁਝ ਡਾਕੂਮੈਂਟ ਜਾਂ ਕੁਝ ਜਾਣਕਾਰੀ ਲੀਕ ਕੀਤੀ ਸੀਗੀ। ਜਿਹੜੇ ਐਨ ਐਸ ਏ ਨੂੰ ਲੀਡ ਕਰਦੇ ਆ ਤੇ ਯੂ ਐਸ ਸਾਈਬਰ ਨੂੰ ਕਮਾਂਡ ਕਰਦੇ ਆ, ਉਹਨੂੰ ਫਾਇਰ ਕੀਤਾ ਗਿਆ ਬਿਨਾਂ ਕਿਸੇ ਐਕਸਪਲੇਨੇਸ਼ਨ ਤੋਂ, ਜਿਹਨੂੰ ਮੰਨਿਆ ਜਾ ਰਿਹਾ ਕਿ ਇਹ ਮਤਲਬ ਡਿਸਲਾਇਲ ਸੀ, ਉਹ ਵਫਾਦਾਰ ਨਹੀਂ ਸੀ।
ਹੁਣ ਦੇ ਤੇ ਜਿਹੜੇ ਸਾਬਕਾ ਅਫੀਸ਼ੀਅਲਸ ਨੇ, ਉਹ ਸਿਰਫ ਇਹ ਨਹੀਂ ਹੈ ਕਿ ਸੀਕ੍ਰੇਟਸ ਨੂੰ ਪ੍ਰੋਟੈਕਟ ਕਰਨ ਦੇ ਲਈ, ਪਰ ਇਹ ਵੀ ਹੈ ਕਿ ਜੇ ਕੋਈ ਵੱਡੇ ਅਫਸਰ ਦੀ ਆਲੋਚਨਾ ਕਰਦਾ ਤਾਂ ਉਹਨੂੰ ਵੀ ਬਾਹਰ ਕੱਢਿਆ ਜਾ ਸਕਦਾ। ਕੁਝ EMPLOYEES ਜਿਹੜੇ ਨੇ ਇੱਥੇ ਡਰੇ ਪਏ ਨੇ, ਉਹ ਕੋਈ ਵੀ ਰਿਪੋਰਟਸ ਬਾਰੇ ਗੱਲ ਕਰਨ ਤੋਂ ਡਰਦੇ ਆ, ਜਿਹੜੇ ਆ ਫੇਅਰਵੈਲ ਪਾਰਟੀ ਅਟੈਂਡ ਕਰਨ ਤੋਂ ਡਰਦੇ ਆ। ਈਵਨ ਉਹ ਓਪਨਲੀ ਕਿਸੇ ਵੀ ਕੋ ਵਰਕਰ ਦੇ ਨਾਲ, ਨਾਲ ਦੇ ਬੰਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੇ ਵੀ ਇਹਨੇ ਪਤਾ ਨਹੀਂ ਕਿਹੜੀ ਗੱਲ ਦਾ ਕੀ ਬਣਾ ਕੇ ਉੱਤੇ ਤੱਕ ਦੱਸ ਦੇਣਾ। ਦੂਜੀ ਗੱਲ ਆ, ਜਿਹੜੇ ਐਕਸਪਰਟ ਇਸ ਲਾਈ ਡਿਟੈਕਟਰ ਟੈਸਟ ਦੇ ਉੱਤੇ ਵੀ ਸ਼ੱਕ ਕਰਦੇ ਆ, ਉਹ ਕਹਿੰਦੇ ਵੀ ਇਹ ਸਟ੍ਰੈਸ ਮੈਜਰ ਕਰਦਾ ਆ, ਅਸਲ 'ਚ ਝੂਠ ਨਹੀਂ ਫੜਦਾ। ਸੋ ਜਿਹੜੇ ਕੋਈ ਇਨੋਸੈਂਟ ਲੋਕ ਨੇ, ਉਹਨਾਂ ਨੂੰ ਰੋਂਗਲੀ ਟਾਰਗੇਟ ਕੀਤਾ ਜਾ ਸਕਦਾ। ਹੁਣ ਇਦਾਂ ਦੀ ਤਾਂ ਕੋਈ ਮਸ਼ੀਨ ਹੈ ਨਹੀਂ ਜਿਹੜੀ ਝੂਠ ਫੜ ਲਵੇ, ਉਹ ਤਾਂ ਬੰਦੇ ਦੀ ਸਟ੍ਰੈਸ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਮੈਜਰ ਕਰਦਾ ਆ। ਜਿਹੜੇ ਆਲੋਚਕ ਨੇ, ਕ੍ਰਿਟਿਕ ਨੇ, ਉਹ ਕਹਿੰਦੇ ਕਿ ਇਹ ਜਿਹੜੀ ਇੱਕ ਡਰ ਵਾਲਾ ਮਾਹੌਲ ਜਿਸ ਕਿਸਮ ਦਾ ਇੱਥੇ ਬਣਿਆ ਆ, ਇਹਦੇ ਨਾਲ ਰਾਸ਼ਟਰੀ ਸੁਰੱਖਿਆ ਦੇ ਉੱਤੇ ਮਾੜਾ ਅਸਰ ਪੈ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਅਗਲੀ ਗੱਲ ਮੈਂ ਦੋਸਤੋ, ਕੁਛ ਕੈਮੀਕਲਸ ਨੇ, ਰਸਾਇਣ ਨੇ ਜਿਹੜੇ ਪਲਾਸਟਿਕ ਪ੍ਰੋਡਕਟ ਦੇ ਵਿੱਚ ਮਿਲ ਰਹੇ ਨੇ, ਫੂਡ ਪੈਕਿੰਗ ਦੇ ਵਿੱਚ, ਲੋਸ਼ਨ, ਸ਼ੈਂਪੂ ਜਾਂ ਪਰਫਿਊਮਸ ਜਿਹੜੇ ਨੇ, ਉਹਨਾਂ ਨੂੰ ਜ਼ਿਆਦਾ ਸੌਫਟ ਕਰਨ ਦੇ ਲਈ ਕੁਛ ਕੈਮੀਕਲਸ ਪਾਏ ਜਾਂਦੇ ਆ, ਜਾਂ ਉਹਨਾਂ ਨੂੰ ਉਹਨਾਂ ਦੀ ਸਮੈਲ ਬੈਟਰ ਕਰਨ ਦੇ ਲਈ ਉਹਨਾਂ ਦੇ ਵਿੱਚ ਕੈਮੀਕਲ ਪਾਏ ਜਾਂਦੇ ਆ। ਜਿਹੜੀ ਇੱਕ ਨਵੀਂ ਗਲੋਬਲ ਸਟੱਡੀ ਦੇ ਵਿੱਚ ਪਤਾ ਲੱਗਿਆ ਆ ਕਿ ਇਹ ਜਿਹੜੇ ਫਥੈਲੇਟਸ ਨੇ, ਇਹ ਲਗਭਗ ਸਾਢੇ ਤਿੰਨ ਲੱਖ ਮੌਤਾਂ ਜਿਹੜੀਆਂ ਹਾਰਟ ਅਟੈਕ ਦੇ ਨਾਲ ਕੱਲੀਆਂ ਹੋਈਆਂ ਵੀਹ ਸੌ ਅਠਾਰਾਂ ਦੇ ਵਿੱਚ, ਉਹਦੇ ਨਾਲ ਸਿੱਧਾ ਸੰਬੰਧ ਆ। ਬਹੁਤੀਆਂ ਏਸ਼ੀਆ ਦੇ ਵਿੱਚ, ਮਿਡਲ ਈਸਟ ਦੇ ਵਿੱਚ ਤੇ ਪੈਸੀਫਿਕ ਦੇ ਵਿੱਚ। ਸਾਇੰਟਿਸਟ ਇਹ ਕਹਿੰਦੇ ਆ ਕਿ ਜਿਹੜੇ ਇਹ ਫਥੈਲੇਟਸ ਨੇ, ਇਹ ਸਾਡੇ ਜਿਹੜੇ ਹਾਰਮੋਨਸ ਨੇ ਬਾਡੀ ਦੇ ਵਿੱਚ, ਉਹਨਾਂ ਨੂੰ ਡਿਸਟਰਬ ਕਰਦੇ ਆ। ਉਹਨਾਂ ਨੂੰ ਖਰਾਬ ਕਰਨ ਤੋਂ ਬਾਅਦ ਫਿਰ ਹੈਲਥ ਪ੍ਰੋਬਲਮਸ ਹੁੰਦੀਆਂ, ਓਬੈਸਿਟੀ ਵੀ ਇਹਦੇ ਨਾਲ ਹੁੰਦੀ ਆ, ਦਿਲ ਦੀਆਂ ਜਿਹੜੀਆਂ ਬਿਮਾਰੀਆਂ ਵੀ ਇਹਦੇ ਨਾਲ ਲੱਗਦੀਆਂ, ਜਿਹੜੇ ਮੇਲ ਫਰਟੀਲਿਟੀ ਇਸ਼ੂ ਆ ਉਹ ਵੀ ਇਹਦੇ ਨਾਲ ਆਉਂਦੇ ਆ, ਜਿਹੜੀ ਏ ਡੀ ਐਚ ਡੀ ਦੀ ਪ੍ਰੋਬਲਮ ਆ ਉਹ ਵੀ ਇਹਦੇ ਨਾਲ ਹੁੰਦੀ ਆ। ਅਮਰੀਕਾ ਦੇ ਵਿੱਚ ਨੌ ਕਿਸਮ ਦੇ ਇਹ ਜਿਹੜੇ ਕੈਮੀਕਲਸ ਨੇ ਹਜੇ ਵੀ ਫੂਡ ਪੈਕਿੰਗ ਦੇ ਵਿੱਚ ਅਲਾਉਡ ਆ। ਮਤਲਬ ਉਹ ਕੈਮੀਕਲ ਜਿਹੜੇ ਇੰਨਾ ਨੁਕਸਾਨ ਪਹੁੰਚਾਉਂਦੇ ਆ, ਉਹਨਾਂ ਦੇ ਵਿੱਚੋਂ ਨੌ ਕਿਸਮ ਦੇ ਅਮਰੀਕਾ ਦੇ ਵਿੱਚ ਹਜੇ ਵੀ ਅਲਾਉਡ ਨੇ, ਭਾਵੇਂ ਕਿ ਹੈਲਥ ਐਕਸਪਰਟ ਕਈ ਵਾਰੀ ਇਹਦੇ ਬਾਰੇ ਵਾਰਨਿੰਗ ਦੇ ਸਕਦੇ ਆ, ਦੇ ਚੁੱਕੇ ਆ। ਜਿਹੜੀ ਸਟੱਡੀ ਇਸ ਵੇਲੇ ਹੋਈ ਆ, ਇਹ ਦੱਸਦੀ ਹੈ ਕਿ ਤੇਰਾਂ ਪਰਸੈਂਟ ਜਿਹੜੀਆਂ ਹਾਰਟ ਡਿਜ਼ੀਜ਼ ਡੈਥਸ ਨੇ ਉਹਨਾਂ ਲੋਕਾਂ ਦੇ ਵਿੱਚ ਜਿਹੜੀਆਂ ਪਚਵੰਜਾ ਤੋਂ ਲੈ ਕੇ ਚੌਂਹਠ ਸਾਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ, ਉਹ ਸਿੱਧੀਆਂ ਇਹਨਾਂ ਕੈਮੀਕਲ ਦੇ ਨਾਲ ਰਿਲੇਟਡ ਨੇ। ਤੇ ਇਹ ਇਹ ਜ਼ਿਆਦਾ ਚਿੰਤਾ ਵਾਲੇ ਗੱਲ ਹੋ ਸਕਦੀ ਆ। ਹਾਈ ਬਲੱਡ ਪ੍ਰੈਸ਼ਰ ਹੋ ਸਕਦਾ, ਮੋਟਾਪਾ ਹੋ ਸਕਦਾ, ਇਨਫਲੇਸ਼ਨ ਹੋ ਸਕਦੀ ਆ। ਸੋ ਇਹਦੇ ਨਾਲ ਹਾਰਟ ਡਿਜ਼ੀਜ਼ ਦੇ ਚਾਂਸਸ ਵੱਧਦੇ ਆ। ਸੋ ਇਸ ਕਿਸਮ ਦੇ ਜਿਹੜੇ ਕੈਮੀਕਲਸ ਨੇ ਜਲਦੀ ਤੋਂ ਜਲਦੀ ਬੰਦ ਹੋਣੇ ਚਾਹੀਦੇ ਆ, ਪਰ ਕਈ ਕਾਰਨਾਂ ਕਰਕੇ ਇਹ ਬੰਦ ਨਹੀਂ ਕੀਤੇ ਜਾ ਰਹੇ, ਪਰ ਦਿਲ ਦੀਆਂ ਬਿਮਾਰੀਆਂ ਤੇ ਉਹਨਾਂ ਬਿਮਾਰੀਆਂ ਕਾਰਨ ਮੌਤਾਂ ਦਾ ਕਾਰਨ ਬਣ ਰਹੇ।
ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।